ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਵੀਰ ਭਰਾ ਠੀਕ ਠਾਕ ਆ? ਆਪਾਂ ਲੱਗੇ ਉਹਦੇ ਖੁੱਡੇ ਪਾਉਣ ਤੇ ਆਪਣੇ ਕਿਹਾ ਹੈਗਾ ਫਤਿਹ ਬਲੌਗ। ਇਹ ਬਾਈ ਵਿਚਾਰਾ ਆਪਣੇ ਕੰਮ ਲਾਇਆ ਹੋਇਆ ਅੱਜ। ਇਹ ਬਾਲਿਆਂ ਰੰਗ ਕਰਨ ਲਾਇਆ ਹੋਇਆ। ਇਹ ਬਾਲੇ ਪਾ ਕੇ ਆਪਾਂ ਰੰਗ ਕਰਕੇ ਖੁੱਡੇ ਪਾਉਣੇ। ਇੱਕ ਖੁੱਡਾ ਪਾਇਆ ਆਪਾਂ ਨੇ ਆਹ ਬਾਲਿਆਂ ਕਰਕੇ, ਚੱਲ ਇਹਦਾ ਦਰਵਾਜ਼ਾ ਬੰਦ ਜਿਹਾ ਹੋਇਆ ਹੋਇਆ। ਇੱਕ ਪਾਇਆ ਆਹ ਖੁੱਡਾ ਪਾਣੇ ਪਰ ਬਾਲੇ ਟੀਨਾ ਪਾ ਕੇ ਉੱਪਰ ਮਿੱਟੀ ਮੁੱਟੀ ਪਾਣੀ, ਖੁੱਲਾ ਡੁੱਲਾ ਖੁੱਡਾ ਬਣਾ ਲਿਆ। ਖਿੜਕੀਆਂ ਰੱਖਤੀਆਂ, ਆ ਇੱਧਰ ਨੂੰ ਵੀ ਰੱਖਤੀ ਖਿੜਕੀ, ਇੱਕ ਖਿੜਕੀ ਆ ਰੱਖਤੀ ਹਵਾਦਾਰ। ਆ ਪਰਲੇ ਪਾਸੇ ਖੁੱਡਾ ਇਹ ਵੀ। ਤੇ ਟੀਨਾ ਵੀ ਪ੍ਰਾਈਮਰ ਮਾਰਤਾ, ਹੱਥ ਲਿਬੜੇ ਹੋਏ ਆ, ਪ੍ਰਾਈਮਰ ਮਾਰਨ ਲੱਗੇ ਹੋਏ। ਤੇ ਇੱਕ ਖੁੱਡਾ ਆਪਾਂ ਨੇ ਆਹ ਪਾਇਆ ਹੋਇਆ, ਇੱਕ ਉਹ ਪਾਇਆ ਹੋਇਆ, ਉਹ ਸੰਦੂਕ ਪਿਆ ਮੰਜੇ ਪਿੱਛੇ। ਚਾਰ ਖੁੱਡੇ ਹੋ ਗਏ। ਆਹ ਦੋ ਬੱਚੇ ਜੋੜਿਆਂ ਵਾਸਤੇ ਆ, ਆਹ ਦੋ ਉੜਨੇ ਵਾਲਿਆਂ ਵਾਸਤੇ। ਟੀਨਾ ਰੰਗ ਮਾਰਤੀਆਂ ਟੀਨਾ। ਤੇ ਕਬੂਤਰ ਛੱਡੇ ਹੋਏ ਆ, ਉੜਦੇ ਆ। ਇੱਕ ਬਾਜੀ ਜਿੰਨੇ ਕਬੂਤਰ ਤਾਂ ਸਾਡੇ ਪਿੰਡ ਉੜਦੇ ਹੁੰਦੇ ਆ।
ਹੂੰ।
ਕਹਿੰਦੇ ਫਤਿਹ।
ਵਧੀਆ ਲੱਗਦਾ, ਸਹੀ ਗੱਲ ਆ।
ਹਾਂ।
ਐ ਲੱਗਦਾ ਜਿੱਕਣਾ ਸਾਲੀ ਬਾਜੀ ਹੁੰਦੀ ਆ ਕਿ ਨਹੀਂ?
ਹਾਂ, ਰੰਗ ਬਰੰਗੇ ਫਿਰਦੇ ਬਾਈ ਉੱਪਰ।
ਹੂੰ।
ਆ ਇੱਕ ਬਹਿ ਗਿਆ ਵਿਚਾਰਾ ਆ ਕੇ। ਆ ਧੁੱਪਾਂ 'ਚ ਬੱਚੇ ਕੱਢੇ ਹੋਏ ਆ। ਰਵੀ, ਆ ਛਤਰੀ ਡਾਊਨ ਕਰੀ।
ਹੋਰ ਕਰ ਦਵਾਂ?
ਹੈਂ,
ਬਹੁਤ।
ਬੱਚੇ ਦਿਖਾਉਣੇ ਆ। ਆ ਬੱਚੇ ਬਾਈ ਆਪਣੇ
ਹਾਂ ਬਾਜੀ, ਬੜੇ ਘੈਂਟ ਸਵਾਹ ਰੰਗੇ ਜੇ। ਇਹ ਕਿਹੜੇ ਜੋੜੇ ਨੇ ਕੱਢੇ ਇਹ?
ਆ ਲਾਲ, ਇਹ ਸੇੜੀ ਵਾਲੇ ਦੇ।
ਅੱਛਾ ਅੱਛਾ, ਸੋਹਣੇ ਆ, ਵਧੀਆ ਸਵਾਹ ਰੰਗੇ ਜੇ ਨਾ।
ਹਾਂ, ਲਾਲ ਬੱਚੇ ਲਾਲ।
ਹਾਂ, ਲਾਲ। ਬੰਦਾ ਮੰਗਦਾ ਹੁੰਦਾ ਇੱਕ ਲਾਲ ਬੱਚੇ। ਮੈਂ ਕਿਹਾ ਬਾਈ ਸਾਡੇ ਕੋਲ ਤਾਂ ਆਪ ਮਸੀਂ ਬਣਦੇ ਆ ਰਹੇ ਜੇ।
ਹੁਣ ਹੁਣ ਦੇਣੇ ਵਾਲੇ ਹੈ ਨਹੀਂ ਇਹ।
ਹਾਂ, ਮੈਂ ਕਿਹਾ ਫਿਰ ਗਾਹਾਂ ਦਵਾਂਗੇ ਕੋਈ ਜਦ ਜ਼ਿਆਦਾ ਹੋ ਗਏ।
ਹੂੰ।
ਆ ਖੁੱਡਿਆਂ ਦਾ ਚੱਲਦਾ ਬਾਈ ਕਾਰੋਬਾਰ ਅੱਜ। ਰੰਗ ਕਰਤਾ, ਪਹਿਲਾਂ ਟੀਨਾਂ ਨੂੰ ਰੰਗ ਕਰਿਆ, ਠੀਕ ਆ, ਫਿਰ ਹੁਣ ਆਹ ਬਾਲੇ ਮੈਂ ਕਿਹਾ ਬਾਈ ਕਾਹਨੂੰ ਛੱਡਣੇ ਇਹਨਾਂ ਨੂੰ ਵੀ ਕੱਢ ਸਾਲਿਆਂ ਨੂੰ, ਬੈਠੇ ਤਾਂ ਹੈਗੇ ਆ ਹੁਣ। ਇਹਨਾਂ ਵੀ ਰੰਗ ਕਰਤਾ, ਨਾਲੇ ਸਫਾਈ ਜੀ ਹੋ ਜੂਗੀ।
ਹਾਂ
ਬਾਕੀ ਮਾੜਾ ਮਾੜਾ ਜਿਹੜਾ ਪਲਾਸਟਰ ਰਹਿੰਦਾ ਬਾਈ ਉਹ ਵੀ ਕਰਨਾ ਹਲੇ।
ਹਾਂ।
ਕਰਕੇ ਫਿਰ ਐਨ ਸੈੱਟ, ਫਿਰ ਕਬੂਤਰ ਛੱਡਾਂਗੇ ਐਨ ਪੱਧਰਾ ਜਿਹਾ ਕਰਕੇ ਕੰਮ। ਹੁਣ ਚਾਰ ਖੁੱਡੇ ਬਣ ਗਏ ਖੁੱਲੇ ਡੁੱਲੇ, ਨਾਲੇ ਹੁਣ ਜੋੜੇ ਅਲੱਗ, ਬਚੇ ਅਲੱਗ, ਕਬੂਤਰ ਕਬੂਤਰੀਆਂ ਅਲੱਗ ਹੋ ਜਾਇਆ ਕਰਨੇ ਕਿ ਨਹੀਂ ਬਾਈ?
ਮੇਰਾ ਹਾਂ, ਖੁੱਡਿਆਂ ਟਾਕੀਆਂ ਬਾਈ ਆਪਾਂ ਨੇ ਆ ਰੱਖ ਲਈਆਂ ਉੱਚੀਆਂ ਉੱਚੀਆਂ ਜਿਹੀਆਂ ਵੀ ਸਾਲੇ ਆਉਣੇ ਜਾਣ ਨੂੰ ਔਖੀ ਨਾ ਹੋਏ ਕਰੇ, ਕਿ ਨਹੀਂ?
ਯਾਰ ਐਨ ਗੱਲਬਾਤ ਬਣ ਗਈ ਆ ਲੈ।
ਹੂੰ, ਸ਼ੀਸ਼ਾ ਲਾ ਤਾ ਟਾਕੀ ਨੂੰ ਆਪਾਂ ਨੇ।
ਆਹ ਸ਼ੀਸ਼ਾ ਹੀ ਕਰਤਾ, ਆਹ ਛੋਟੀਆਂ ਕਰ ਲਈਆਂ ਜਿਹੜੇ ਜੁੜੇ ਜੁੜੇ ਵਾਲੇ ਹੋਣਗੇ। ਵਧੀਆ ਬਣ ਗਿਆ ਹੁਣ, ਐਨ ਲੋਟ ਹੋ ਗਿਆ, ਨਾਲੇ ਲਾਈਨ 'ਚ ਬਣ ਗਏ ਐਨ ਪੱਧਰੇ।
ਹੂੰ।
ਸਿੱਧੀ ਧੁੱਪ ਵੀ ਲੱਗੇ ਕਰਨੀ ਇੱਧਰ ਤੇ ਐਨ,
ਹਾਂ, ਪਤਾ ਧੁੱਪ ਵੀ ਪੈ ਕਰਨੀ ਆ, ਹਵਾ ਵੀ ਪੈ ਕਰਨੀ ਆ।
ਹਵਾ ਵੀ ਐਨ ਸਿੱਧੀ।
ਬਾਕੀ ਨਾਲੇ ਹੁਣ ਜੇ ਇੱਥੇ ਕਮਰਾ ਬਣ ਗਿਆ, ਬਹਿਣ ਨੂੰ ਇੱਕ ਜੁਗਾੜ ਬਣ ਜਾਣਾ ਆਪਣਾ।
ਹਾਂ, ਕਮਰੇ ਆਪਣੇ ਐਡਜਸਟਮੈਂਟ ਕਰ ਦੇਣੀ ਆਪਾਂ ਨੇ।
ਹਾਂ। ਆ ਕੇ ਛੱਡ ਆਪਣਾ ਉੱਥੇ ਹੀ ਡੋਲੀ ਨਾਲ ਸਾਂਭ ਲੇ ਕਰਨਾ ਕਬੂਤਰ।
ਹਾਂ।
ਨਾਲੇ ਆਹ ਚਾਰ ਖੁੱਡੇ ਮੌਜ ਹੋ ਗਈ।
ਮੈਂ ਇਹ ਵੀਡੀਓ ਪਾਉਣੀ ਦਾ ਕਾਫੀ ਦਿਨ ਦਾ ਸੋਚਦਾ ਵੀ ਵੀਡੀਓ ਬਣਾ ਕੇ ਪਾਵਾਂ, ਪਾਵਾਂ। ਫਿਰ ਮੈਂ ਕਿਹਾ ਹਲੇ ਕੰਪਲੀਟ ਹੋ ਕੇ ਤੇ ਪਾਉਂਦਾ ਚੱਲ।
ਹਾਂ, ਹਲੇ ਵੀ ਥੋੜ੍ਹਾ ਜਿਹਾ ਕੰਮ ਰਹਿੰਦਾ ਬਾਈ।
ਹਾਂ, ਪਲਾਸਟਰ ਦਾ ਕੰਮ ਰਹਿੰਦਾ।
ਕੰਮ ਹਲੇ ਪਲਾਸਟਰ ਦਾ ਕੰਮ ਰਹਿੰਦਾ, ਅੰਦਰ ਮਿੱਟੀ ਪੱਧਰੀ ਜਿਹੀ ਕਰਨੀ ਹੈ। ਬਸ ਪਲਾਸਟਰ ਕਰ ਦੇਣਾ ਆਪਾਂ ਨੇ ਇੱਕ ਦੋ ਦਿਨ ਦੇ ਵਿੱਚ, ਫਿਰ ਗਾਹਾਂ ਟਾਈਮ ਵੀ ਨਹੀਂ ਲੱਗਣਾ ਹੈਗਾ ਬਾਜ਼ੀਆਂ ਬੂਜ਼ੀਆਂ ਕਰਕੇ। ਫਿਰ ਬਾਜ਼ੀਆਂ ਬੂਜ਼ੀਆਂ ਚੱਲੀ ਜਾਣਾ ਕੰਮ ਬਾਹਰ ਬਾਜ਼ੀਆਂ ਵਾਲਾ, ਤਾਂ ਕਰਕੇ।
ਆਹ 13 ਅਪ੍ਰੈਲ ਤੋਂ ਬਾਅਦ ਫਿਰ ਟਾਈਮ ਕਿੱਥੇ ਲੱਗਣਾ ਫਿਰ?
ਨਹੀਂ ਟਾਈਮ ਲੱਗਣਾ ਬਾਈ। ਨਾਲੇ ਹੁਣ ਤਾਂ ਬਾਈ ਮਾਰਚ 'ਚ ਗਰਮੀ ਫੁੱਲ ਹੋ ਗਈ।
ਲੈ ਹੋਰ।
ਆ ਹੁਣ ਦੇਖੋ ਭਾਵੇਂ ਪੂਰੀ ਗਰਮੀ ਆਉਂਦੀ ਆ।
ਗਲਾਸ ਗਲਾਸ, ਦੋ ਦੋ ਗਲਾਸ ਪਾਣੀ ਦੇ ਪਿਲਾ ਤੇ ਆਪਾਂ ਨੂੰ ਅੱਜ।
ਗਰਮੀ ਫੁੱਲ ਆ ਯਾਰ। ਐਤਕੀ ਸਾਲੀ ਮਾਰਚ 'ਚ ਗਰਮੀ ਹੋਣ ਲੱਗ ਗਈ, ਮੈਂ ਕਿਹਾ ਮਈ 'ਚ ਪਤਾ ਨਹੀਂ ਕਿਆ ਹੋਣਾ। ਤੇ ਨਹੀਂ, ਚਲੋ ਵਧੀਆ ਏ, ਕਬੂਤਰ ਵਾਲਿਆਂ ਨੂੰ ਤਾਂ ਫਾਇਦਾ ਗਰਮੀ ਦਾ।
ਤੇ ਅੱਜ ਪਿੰਡ ਡੁੰਮਣੇ ਬਾਜੀ ਵੀ ਆ ਉੱਥੇ ਲੂਲੋਂ।
ਲੂਲੋਂ ਬਾਜੀ ਆ, ਉਹਦੇ ਕੋਲ ਚੁੰਨੀ ਰੋਡ 'ਤੇ।
ਚੁੰਨੀ ਰੋਡ ਲੂਲੋਂ ਬਾਜੀ ਆ। ਆਪਾਂ ਸਲਾਹ ਬਣਦੀ ਵੀ 3-4 ਵਜੇ ਬਾਅਦ ਗੇੜੀ ਮਾਰ ਕੇ।
ਬਾਈ ਜੇ ਲੋਟ ਲੱਗਿਆ, ਟਾਈਮ ਰਿਹਾ ਤਾਂ ਮਾਰਾਂਗੇ ਗੇੜਾ ਉੱਥੇ ਵੀ। ਮੁੰਡਾ ਇੱਕ ਆਪਣਾ ਦੋਸਤ ਆ ਬਾਈ, ਉਹਨੇ ਕਬੂਤਰ ਛੱਡਿਆ ਵਾ, ਸੁਖਮਨ ਨੇ ਛੱਡਿਆ ਵਾ ਕਬੂਤਰ।
ਸੁਖਮਨ ਕਾਪੀ, ਅੱਜ ਕਾਪੀ ਪਰ ਆਇਆ।
ਕੱਲ੍ਹ ਜਿੱਤਿਆ ਬਾਈ ਉਹ।
ਕਿੱਥੇ ਗਿਆ ਤਾ ਬਾਈ ਉਹ?
ਕੱਲ੍ਹ ਉਹ ਗਏ ਤੇ ਹਰਿਆਣੇ ਦੱਸਦਾ ਤਾ ਕੱਲ੍ਹ ਉਹ ਬਾਜੀ।
ਅੱਛਾ।
ਬਨੂੜ ਤੇ ਗਾਹਾਂ ਹਰਿਆਣੇ ਚ ਨੂੰ ਪੈ ਜਾਂਦਾ ਉਹ, ਪਰਾਂ ਨੂੰ ਗਾਹਾਂ ਜਾ ਕੇ।
ਹਾਂ ਹਾਂ।
ਰਾਜਪੁਰੇ ਸਾਈਡ।
ਅੱਛਾ।
ਉੱਧਰ ਜਿੱਤ ਗਿਆ ਉਹਦਾ ਕੱਲ੍ਹ ਕਬੂਤਰ।
ਬਸ ਠੀਕ ਆ, ਫਿਰ ਬਾਈ ਨੂੰ ਵਧਾਈਆਂ ਹੋ ਗਈਆਂ ਨਾ।
ਹਾਂ, ਦੋ ਬਾਜ਼ੀਆਂ ਜਿੱਤ ਗਿਆ ਉਹ, ਦੋ ਬੱਚੇ ਛੱਡੇ ਤੇ ਉਹਨੇ, ਇੱਕ ਉਹ ਨਿਓਲ ਕੇ ਜਿੱਤਿਆ, ਫਸਟ ਕੱਢਿਆ ਉਹਨੇ ਨਿਓਲ ਕੇ। ਨਿਓਲ ਕੇ ਘੱਟ ਕਬੂਤਰ ਉੜੇ ਤੇ ਜਾਣੀ ਕਿ।
ਗੋਪਾਲਪੁਰ ਕੇ ਨਿਹੋਲ ਕੇ?
ਨਿਓਲ ਕੇ।
ਅੱਛਾ।
ਨਿਓਲ ਕੇ ਛੱਡਿਆ ਤਾ ਉਹਨੇ।
ਬਾਜੀ ਦਾ ਹੁਣ ਹਾਂ।
ਤਾਂ ਉਹਨਾਂ ਦਾ, ਉਹਦੇ ਦੋਸਤ ਨੇ ਛੱਡਿਆ ਤਾ। ਉੱਥੇ ਨਹੀਂ ਛੱਡਿਆ ਉਹਨੇ।
ਤੁਰ ਗਿਆ ਉੱਥੇ ਦੇ ਨਾ।
ਹਾਂ, ਗੋਪਾਲਪੁਰ ਦੇਖੋ ਬਾਈ ਕਿਆ ਹੋਇਆ, ਗੋਪਾਲਪੁਰ ਕਹਿੰਦੇ 24 ਕਬੂਤਰ ਉੜੇ। ਪਿੰਡ ਇੰਨਾ ਛੋਟਾ ਏ। ਪਿੰਡ ਦੇ ਹੀ ਤਿੰਨ ਕਬੂਤਰ ਰਹਿ ਗਏ ਉੱਥੇ। 1 ਵਜੇ, 1 ਵਜੇ ਬਾਜੀ ਨਿਬੜ ਗਈ ਉੱਥੇ। ਪਿੰਡ ਬਹੁਤ ਛੋਟਾ ਏ।
ਪਿੰਡ ਛੋਟਾ, ਕਬੂਤਰ ਤੁਰ ਗਏ ਆਲੇ ਦੁਆਲੇ।
ਤੁਰ ਗਏ।
ਉਹਦੇ ਪਿੰਡ ਵਾਲਿਆਂ ਦੇ ਰਹਿ ਗਏ।
ਪਿੰਡ ਤਿੰਨ ਨਾਲ ਕਬੂਤਰ ਰਹੇ ਬਸ।
ਤੇ ਬਾਲਿਆਂ ਨੂੰ
ਜਾਲ 'ਚ ਵੀ ਕਬੂਤਰ ਪਾਏ ਵੇ ਆ ਬਾਈ ਸਾਰੇ ਹੁਣ।
ਬਾਲਿਆਂ ਰੰਗ ਮਾਰਤਾ ਆਪਾਂ ਨੇ ਤੇ ਆ ਜਾਲ ਵਾਲੇ ਕਬੂਤਰ ਆਪਣੇ।
ਛੱਡੇ ਵੇ ਨਹਾ ਲੂਗੇ।
ਮੈਂ ਕਿਹਾ ਚੱਲ ਨਹਾ ਲੂੰਗੇ। ਪਾਣੀ ਰੱਖਤਾ ਉੱਪਰ।
ਵਧੀਆ।
ਅੰਦਰ ਥੱਲੇ ਬੈਠੇ ਆ।
ਬਾਕੀ ਦੇਖਦੇ ਆਂ ਹੁਣ ਕਿਆ ਬਣਦਾ ਬਾਈ, ਬਾਜੀ ਪਰ ਵੀ ਜਾਣਾ ਹੁਣ ਆਪਾਂ ਨੇ, ਬਣ ਰਹੇ ਵਿਚਾਰ ਆਪਣੇ ਬਾਜੀ ਪਰ ਜਾਣ ਦੇ।
ਚਲੋ, ਬਾਕੀ
ਸ਼ੇਅਰ ਹੈ ਨਾ, ਬਾਕੀ ਸਾਰੀ ਗੱਲਬਾਤ ਜੋ ਵੀ ਹੈ।
ਬਾਜੀ ਵੀ ਜਾ ਗੱਲਬਾਤ ਕਰਦੇ ਬਾਕੀ।
ਠੀਕ।
ਤੇ ਬਾਕੀ ਜਾਨੂੰ ਅਸੀਂ ਕਰ ਲਈਏ ਖੁੱਡਾ ਤਿਆਰ, ਧੁੱਪ ਪੈਂਦੀ ਆ, ਫਿਰ ਅਸੀਂ ਵੀ ਗਾਹਾਂ ਗਾਹਾਂ ਕਾਣ ਤੇ ਜਾਣਾ।
ਗਰਮੀ ਹੋ ਜਾਂਦੀ ਆ।
ਗਰਮੀ ਹੋ ਜਾਣੀ।
ਹਲੋ ਬਾਈ, ਬਿੰਦੂ ਬਾਈ ਨੇ ਕਰਤੇ ਖੁੱਡੇ ਸਟਾਰਟ, ਬਣ ਗਏ ਬਾਈ।
ਹਾਂ ਬਾਈ।
ਹਲੋ ਬਾਈ, ਕਹਿੰਦੇ ਹੁਣ ਗੇਮਾਂ ਸ਼ੁਰੂ ਹੋ ਗਈਆਂ, ਤਾਂ ਕਰਕੇ ਅਸੀਂ ਹੁਣ ਬਾਈ ਆਪਣਾ ਵੀ ਟ੍ਰੀਟਮੈਂਟ ਕਰਨਾ ਸ਼ੁਰੂ ਕਰਤੇ ਆ। ਵਧੀਆ ਜਾਲ 'ਚ ਪਾਏ ਵੇ ਆ, ਖੁੱਡੇ ਬਣਾ ਤੇ ਨਵੇਂ। ਮੋੜ ਜਿਹੜੇ ਬਾਜ਼ੀਆਂ ਦੇ ਪੈਸੇ ਕਮਾਉਣੇ, ਅਸੀਂ ਟਾਈਲਾਂ ਹੀ ਲਾਣੀਆਂ। ਠੀਕ ਨੀ ਬਾਈ?
ਹਾਂ ਬਾਈ, ਹਾਂ।
ਬਾਕੀ ਬਾਈ ਸਾਰੇ ਦਿਓ।
ਲਓ ਜੀ, ਖੁੱਡੇ ਤਿਆਰ ਆ ਆਪਣੇ। ਇਹਨਾਂ ਪਲਾਸਟਰ ਪਲੂਸਟਰ ਕਰਤਾ ਆਪਾਂ ਨੇ ਇੱਧਰ ਤੇ ਵੀ। ਹੁਣ ਸਫਾਈ ਕਰਕੇ ਅੰਦਰ ਇਹਨਾਂ ਦੇ ਕਬੂਤਰ ਛੱਡ ਦੇਣੇ ਆਪਾਂ ਨੇ।
ਕਬੂਤਰ ਉੱਡਦੇ ਆਪਣੇ, ਆਹ ਫਿਰਦਾ ਡੱਬਾ।